ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾ ਕੇ ਤਿਆਰ ਕਰਾਂਗੇ ਪਕੌੜਿਆਂ ਵਾਲੀ ਕੜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲੇ ਤੁਹਾਨੂੰ ਮਿਲ ਸਕੇ। ਤੇ ਚਲੋ ਫਿਰ ਆਪਾਂ ਕੜੀ ਬਣਾਉਣਾ ਸ਼ੁਰੂ ਕਰਦੇ ਹਾਂ। ਇੱਥੇ ਹੁਣ ਪਹਿਲੇ ਆਪਾਂ ਇੱਕ ਪਤੀਲਾ ਲਿੱਤਾ, ਜਿਹਦੇ ਵਿੱਚ ਆਪਾਂ ਦੋ ਕੌਲੀਆਂ ਦਹੀਂ ਦੀਆਂ ਪਾ ਲਵਾਂਗੇ। ਤੇ ਅੱਧੀ ਕੌਲੀ ਆਪਾਂ ਇੱਥੇ ਬੇਸਨ ਪਾਵਾਂਗੇ। ਦੋ ਕੌਲੀਆਂ ਦਹੀਂ ਦੇ ਵਿੱਚ ਆਪਾਂ ਅੱਧੀ ਕੌਲੀ ਬੇਸਨ ਦੀ ਪਾ ਲੈਣੀ ਹੈ। ਤੇ ਇਹਦੇ ਵਿੱਚ ਹੁਣ ਆਪਾਂ ਤਿੰਨ ਕੌਲੀਆਂ ਪਾਣੀ ਐਡ ਕਰਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਸਭ ਤੋਂ ਪਹਿਲੇ ਇੱਕ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਨਮਕ ਤੇ ਡੇਢ ਚਮਚ ਆਪਾਂ ਹਲਦੀ ਪਾਊਡਰ ਦਾ ਪਾ ਲਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤਾਂ ਕਿ ਇਹਦੇ ਵਿੱਚ ਗੁਠਲੀਆਂ ਨਾ ਬਣਨ, ਕੋਈ ਵੀ ਲੰਮਸ ਨਾ ਰਹੇ। ਤਾਂ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਤੇ ਹੁਣ ਇਹਨੂੰ ਮਿਕਸ ਕਰਨ ਤੋਂ ਬਾਅਦ ਇੱਥੇ ਫਿਰ ਮੈਂ ਇਹਦੇ ਵਿੱਚ ਦੋ ਕੌਲੀਆਂ ਪਾਣੀ ਦੀਆਂ ਐਡ ਕੀਤੀਆਂ, ਯਾਨੀ ਕਿ ਟੋਟਲ ਆਪਾਂ ਪੰਜ ਕੌਲੀਆਂ ਪਾਣੀ ਲਿੱਤਾ। ਹੁਣ ਗੈਸ ਔਨ ਕਰਕੇ ਆਪਾਂ ਕੜੀ ਨੂੰ ਰਿੱਝਣ ਵਾਸਤੇ ਰੱਖ ਦਿੱਤਾ। ਆਪਾਂ ਹੁਣ ਪਕੌੜਿਆਂ ਦੀ ਤਿਆਰੀ ਕਰਾਂਗੇ ਤੇ ਇੱਕ ਸਾਈਡ ਤੇ ਕੜੀ ਰਿੱਝਦੀ ਰਹੇਗੀ। ਹੁਣ ਇੱਥੇ ਪਕੌੜਿਆਂ ਵਾਸਤੇ ਮੈਂ ਇੱਕ ਬਾਉਲ ਦੇ ਵਿੱਚ ਬਰੀਕ ਬਰੀਕ ਕੱਟ ਕੀਤੀ ਹੋਈ ਪਾਲਕ ਲਈ ਹੈ। ਇਹ ਇੱਕ ਗੁੱਛੀ ਪਾਲਕ ਸੀਗੀ, ਉਹਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਉਸ ਤੋਂ ਬਾਅਦ ਉਹਦੀ ਜਿਹੜੀਆਂ ਡੰਡੀਆਂ ਸੀਗੀਆਂ ਉਹ ਉਤਾਰ ਕੇ ਤੇ ਆਪਾਂ ਪਾਲਕ ਨੂੰ ਲਿੱਤਾ। ਤੇ ਨਾਲ ਹੀ ਇਹਦੇ ਵਿੱਚ ਆਪਾਂ ਇੱਥੇ ਇੱਕ ਬਰੀਕ ਬਰੀਕ ਕੱਟਿਆ ਹੋਇਆ ਪਿਆਜ਼ ਪਾਵਾਂਗੇ। ਬਰੀਕ ਬਰੀਕ ਕੱਟ ਕੀਤੀਆਂ ਹੋਈਆਂ ਦੋ ਹਰੀਆਂ ਮਿਰਚਾਂ ਪਾ ਦਿਆਂਗੇ। ਹੁਣ ਇਹਦੇ ਵਿੱਚ ਆਪਾਂ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲੇ ਅੱਧਾ ਚਮਚ ਪਾਵਾਂਗੇ ਲਾਲ ਮਿਰਚ ਪਾਊਡਰ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਹਲਦੀ ਪਾਊਡਰ ਤੇ ਅੱਧਾ ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ ਇੱਕ ਚਮਚ ਆਪਾਂ ਪਾਵਾਂਗੇ ਨਮਕ ਤੇ ਚਮਚ ਦਾ ਚੌਥਾ ਹਿੱਸਾ ਆਪਾਂ ਪਾਵਾਂਗੇ ਅਜਵਾਇਣ ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਜੀਰਾ ਤੇ ਚਮਚ ਦਾ ਚੌਥਾ ਹਿੱਸਾ ਹੀ ਇੱਥੇ ਆਪਾਂ ਗਰਮ ਮਸਾਲਾ ਐਡ ਕਰ ਲਾਂਗੇ। ਤੇ ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਕੌਲੀ ਬੇਸਨ।
ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇ ਇੱਥੇ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਲੈ ਕੇ ਇਹਨੂੰ ਮਿਕਸ ਕਰਨਾ ਤਾਂ ਕਿ ਇਹ ਜ਼ਿਆਦਾ ਵੀ ਪਾਣੀ ਨਾ ਆਪਣੇ ਤੋਂ ਪੈ ਜਾਵੇ, ਧਿਆਨ ਰੱਖਣਾ। ਤੇ ਹੌਲੀ ਹੌਲੀ ਇਹਨੂੰ ਮਿਕਸ ਕਰਾਂਗੇ ਆਪਾਂ। ਤੇ ਆਪਾਂ ਇਹਨੂੰ ਇੱਦਾਂ ਦੇ ਤਿਆਰ ਕਰਨਾ ਹੈ ਕਿ ਆਪਣਾ ਜਿਹੜਾ ਇਹ ਮਟੀਰੀਅਲ ਹੈ, ਇਹ ਪਕੌੜਾ ਬਣਾਉਣ ਲਈ ਜੁੜਨਾ ਚਾਹੀਦਾ ਕਿ ਹਾਂ, ਹੁਣ ਆਪਣਾ ਜਿਹੜਾ ਪਕੌੜਾ ਉਹ ਈਜ਼ੀਲੀ ਬਣ ਜਾਏਗਾ। ਤੇ ਤੁਸੀਂ ਦੇਖ ਸਕਦੇ ਹੋ ਕਿ ਦੂਸਰੇ ਪਾਸੇ ਆਪਣੀ ਕੜੀ ਬਣਦੀ ਪਈ ਹੈ। ਇਹਨੂੰ ਪਹਿਲੇ ਇੱਕ ਉਬਾਲਾ ਫੁੱਲ ਆਂਚ ਤੇ ਦਵਾਇਆ ਸੀ ਤੇ ਉਸ ਤੋਂ ਬਾਅਦ ਇਹਨੂੰ ਲੋ ਟੂ ਮੀਡੀਅਮ ਫਲੇਮ ਤੇ ਰਿੱਝਣ ਦਿੱਤਾ ਹੈ। ਤੇ ਹੁਣ ਇੱਕ ਪੈਨ ਦੇ ਵਿੱਚ ਆਪਾਂ ਇੱਥੇ ਸਰ੍ਹੋਂ ਦਾ ਤੇਲ ਲਿੱਤਾ ਤੇ ਉਹਨੂੰ ਗਰਮ ਹੋਣ ਲਈ ਰੱਖ ਦਿੱਤਾ ਸੀ। ਤਾਂ ਹੁਣ ਇਹ ਜਿਹੜਾ ਤੇਲ ਹੈ ਬਿਲਕੁਲ ਗਰਮ ਹੋ ਚੁੱਕਾ ਤੇ ਹੁਣ ਇਹਦੇ ਵਿੱਚ ਆਪਾਂ ਆਪਣੇ ਪਕੌੜੇ ਫਰਾਈ ਕਰਾਂਗੇ। ਤੇ ਜਦੋਂ ਆਪਾਂ ਇਹਦੇ ਵਿੱਚ ਪਕੌੜੇ ਪਾਣੇ ਆ ਤੇ ਆਪਾਂ ਫਲੇਮ ਹੈ ਜਿਹੜੀ ਉਹਨੂੰ ਮੀਡੀਅਮ ਰੱਖਣਾ, low to medium, high flame ਤੇ ਨਹੀਂ ਬਣਾਉਣਾ, ਕਿਉਂਕਿ ਹਾਈ ਫਲੇਮ ਤੇ ਕੀ ਹੋਏਗਾ ਕਿ ਉਹ ਇੱਕਦਮ ਉੱਪਰੋਂ ਬਰਾਊਨ ਹੋ ਜਾਣਗੇ ਤੇ ਵਿੱਚੋਂ ਕੱਚੇ ਰਹਿ ਜਾਂਦੇ ਆ। ਇਸ ਕਰਕੇ ਆਪਾਂ ਇਹਨਾਂ ਨੂੰ ਮੀਡੀਅਮ ਫਲੇਮ ਤੇ ਹੀ ਪਕਾਵਾਂਗੇ। ਤੇ ਹੁਣ ਇਹ ਇੱਕ ਸਾਈਡ ਤੋਂ ਪੱਕ ਚੁੱਕਿਆ, ਤਾਂ ਇੱਥੇ ਇਹਨਾਂ ਨੂੰ ਹੁਣ ਆਪਾਂ ਉਲਟਾ ਪਲਟਾ ਕੇ ਸਾਰੇ ਪਾਸਿਆਂ ਤੋਂ ਚੰਗੀ ਤਰ੍ਹਾਂ ਪਕਾ ਲਵਾਂਗੇ। ਤੇ ਹੁਣ ਇਹ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ ਲਾਈਟ ਜਿਹੇ ਗੋਲਡਨ ਵੀ ਹੋ ਗਏ ਆ। ਤੇ ਹੁਣ ਇੱਥੇ ਆਪਾਂ ਇਹਨਾਂ ਨੂੰ ਇੱਕ ਟਿਸ਼ੂ ਪੇਪਰ ਦੇ ਉੱਪਰ ਕੱਢ ਲਵਾਂਗੇ। ਤੇ ਇਸੇ ਤਰ੍ਹਾਂ ਆਪਾਂ ਸਾਰੇ ਜਿਹੜੇ ਆਪਣੇ ਪਕੌੜੇ ਆ ਉਹਨਾਂ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਤੇ ਇੱਧਰ ਹੁਣ ਆਪਣੀ ਕੜੀ ਨੂੰ ਵੀ ਪੱਕਦੇ ਹੋਏ ਕਾਫੀ ਟਾਈਮ ਹੋ ਗਿਆ ਤੇ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਿਹੜੀ ਕੜੀ ਹੈ ਉਹ ਆਲਮੋਸਟ ਬਣ ਕੇ ਰੈਡੀ ਹੀ ਹੈ। ਤੇ ਹੁਣ ਇੱਥੇ ਆਪਾਂ ਇਹਦੇ ਵਿੱਚ ਐਡ ਕਰਾਂਗੇ ਅੱਧੀ ਕੌਲੀ ਇਮਲੀ ਵਾਲੇ ਪਾਣੀ ਦੀ। ਤੇ ਇਹਦੇ ਨਾਲ ਜਿਹੜੇ ਹੈਗਾ ਆਪਣੀ ਕੜੀ ਦਾ ਸਵਾਦ ਹੋਰ ਵੀ ਵਧੀਆ ਆਉਂਦਾ, ਕਿਉਂਕਿ ਕੜੀ ਥੋੜ੍ਹੀ ਜਿਹੀ ਖੱਟੀ ਹੀ ਸਵਾਦ ਲੱਗਦੀ ਹੈ। ਤੇ ਜੇਕਰ ਤੁਸੀਂ ਜਿਹੜੀ ਵੀ ਲੱਸੀ ਜਾਂ ਦਹੀਂ ਯੂਜ਼ ਕੀਤਾ, ਜੇ ਉਹ ਆਲਰੇਡੀ ਬਹੁਤ ਖੱਟਾ ਸੀ, ਤਾਂ ਫਿਰ ਤੁਸੀਂ ਇਮਲੀ ਦਾ ਪਾਣੀ ਸਕਿਪ ਕਰ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਆਪਾਂ ਪਕੌੜੇ ਬਣਾ ਕੇ ਤਿਆਰ ਕੀਤੇ ਆ ਉਹ ਕੜੀ ਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਪਕੌੜੇ ਕੜੀ 'ਚ ਪਾ ਲਵਾਂਗੇ। ਪਕੌੜਿਆਂ ਵਾਲੀ ਕੜੀ ਕਿਹਨੂੰ ਕਿਹਨੂੰ ਖਾਣਾ ਪਸੰਦ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਿਹਨੂੰ ਜ਼ਿਆਦਾ ਪਸੰਦ ਹੈ ਪਕੌੜਿਆਂ ਵਾਲੀ ਕੜੀ ਖਾਣਾ ਤੇ ਜਾਂ ਕਿਹਨੂੰ ਜ਼ਿਆਦਾ ਪਸੰਦ ਹੈ ਬਿਨਾਂ ਪਕੌੜਿਆਂ ਤੋਂ ਸਿਰਫ ਆਲੂ ਪਿਆਜ਼ ਪਾ ਕੇ ਜਿਹੜੀ ਆਪਾਂ ਕੜੀ ਬਣਾਉਂਦੇ ਆ ਉਹ ਵਾਲੀ।
ਤੇ ਲਓ ਜੀ, ਆਪਣੀ ਪਕੌੜਿਆਂ ਵਾਲੀ ਕੜੀ ਬਣ ਕੇ ਬਿਲਕੁਲ ਰੈਡੀ। ਤੇ ਹੁਣ ਇਹਦੇ ਲਈ ਆਪਾਂ ਤੜਕਾ ਪ੍ਰਪੇਅਰ ਕਰਾਂਗੇ ਤੇ ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਹੁਣ ਮੈਂ ਗੈਸ ਦੇ ਉੱਪਰ ਰੱਖਿਆ ਇੱਕ ਪੈਨ ਤੇ ਇਹਦੇ ਵਿੱਚ ਇੱਕ ਕੜਛੀ ਪਾਵਾਂਗੇ ਆਪਾਂ ਤੇਲ ਦੀ। ਇਹ ਉਹੀ ਤੇਲ ਹੈ ਜਿਹਦੇ ਵਿੱਚ ਆਪਾਂ ਪਕੌੜਿਆਂ ਨੂੰ ਫਰਾਈ ਕੀਤਾ ਸੀਗਾ। ਹੁਣ ਜਿਹੜਾ ਤੇਲ ਹੈ ਉਹ ਗਰਮ ਹੋ ਗਿਆ ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਦੋ ਤੋਂ ਤਿੰਨ ਕਲੀਆਂ ਲਸਣ ਦੀਆਂ, ਜਿਨ੍ਹਾਂ ਨੂੰ ਮੈਂ ਬਰੀਕ ਬਰੀਕ ਕੱਟ ਕਰ ਲਿਆ। ਤਾਂ ਇਹਨੂੰ ਆਪਾਂ ਹਲਕਾ ਜਿਹਾ ਫਰਾਈ ਕਰ ਲਵਾਂਗੇ। ਤੇ ਜਿੱਦਾਂ ਹੀ ਲਸਣ ਹਲਕੀ ਜਿਹੀ ਫਰਾਈ ਹੋ ਜਾਏਗੀ ਤੇ ਇਹਦੇ ਵਿੱਚ ਆਪਾਂ ਐਡ ਕਰਾਂਗੇ ਅੱਧਾ ਚਮਚ ਜੀਰਾ, ਅੱਧਾ ਚਮਚ ਕਲੰਜੀ, ਅੱਧਾ ਚਮਚ ਸੌਂਫ, ਅੱਧਾ ਚਮਚ ਸਾਬੁਤ ਧਨੀਆ, ਅੱਧਾ ਚਮਚ ਮੇਥੀ ਦਾਣਾ ਤੇ ਅੱਧਾ ਚਮਚ ਰਾਈ ਤੇ ਦੋ ਸੁੱਕੀਆਂ ਹੋਈਆਂ ਲਾਲ ਮਿਰਚਾਂ। ਇਹਨਾਂ ਨੂੰ ਵੀ ਆਪਾਂ ਪੈਨ ਦੇ ਵਿੱਚ ਐਡ ਕਰ ਲਵਾਂਗੇ ਤੇ ਇਹਨਾਂ ਨੂੰ ਵੀ ਆਪਾਂ ਹਲਕਾ ਜਿਹਾ ਫਰਾਈ ਕਰ ਲੈਣਾ। ਤੇ ਜਿੱਦਾਂ ਹੀ ਆਪਣੇ ਮਸਾਲੇ ਹਲਕੇ ਜਿਹੇ ਫਰਾਈ ਹੋ ਜਾਣਗੇ ਤਾਂ ਇਹਦੇ ਵਿੱਚ ਆਪਾਂ ਐਡ ਕਰਾਂਗੇ ਇੱਕ ਪਿਆਜ਼, ਜਿਹਨੂੰ ਮੈਂ ਲੰਬਾ ਲੰਬਾ ਕੱਟ ਕਰ ਲਿਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਪਿਆਜ਼ ਨੂੰ ਭੁੰਨਦੇ ਭੁੰਨਦੇ ਨਾਲ ਹੀ ਇਹਦੇ ਵਿੱਚ ਆਪਾਂ ਐਡ ਕਰ ਦਾਂਗੇ ਇੱਥੇ ਕੜੀ ਪੱਤਾ। ਮੈਂ ਫਰੈਸ਼ ਕੜੀ ਪੱਤੇ ਦਾ ਯੂਜ਼ ਕਰ ਰਹੀ ਹਾਂ, ਇਹਦੇ ਨਾਲ ਆਪਣੀ ਕੜੀ ਦਾ ਸਵਾਦ ਹੋਰ ਵੀ ਵੱਧ ਜਾਂਦਾ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਕਰ ਲੈਣਾ। ਤਾਂ ਹੁਣ ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਆਪਣੇ ਪਿਆਜ਼ ਆ ਉਹ ਵੀ ਬਰਾਊਨ ਹੋ ਗਏ ਆ ਤੇ ਜਿਹੜਾ ਆਪਣਾ ਤੜਕਾ ਇਹ ਬਣ ਕੇ ਬਿਲਕੁਲ ਹੈ ਰੈਡੀ। ਤੇ ਹੁਣ ਇੱਥੇ ਆਪਾਂ ਗੈਸ ਬੰਦ ਕਰ ਦਿਆਂਗੇ। ਤੇ ਇੱਥੇ ਮੈਂ ਕੜੀ ਨੂੰ ਇੱਕ ਬਾਉਲ ਦੇ ਵਿੱਚ ਕੱਢ ਲਿੱਤਾ। ਤੇ ਹੁਣ ਜਿਹੜਾ ਆਪਾਂ ਤੜਕਾ ਤਿਆਰ ਕੀਤਾ ਉਹਨੂੰ ਕੜੀ ਦੇ ਉੱਪਰ ਪਾਵਾਂਗੇ, ਪਰ ਉਸ ਤੋਂ ਪਹਿਲੇ ਇਹਦੇ ਵਿੱਚ ਆਪਾਂ ਪਾਵਾਂਗੇ ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ। ਇਹਦੇ ਨਾਲ ਜਿਹੜਾ ਆਪਣੇ ਤੜਕੇ ਦਾ ਕਲਰ ਹੈ ਉਹ ਹੋਰ ਵੀ ਵਧੀਆ ਆਉਂਦਾ। ਤੇ ਹੁਣ ਆਪਾਂ ਇਸ ਤੜਕੇ ਨੂੰ ਕੜੀ ਦੇ ਉੱਪਰ ਪਾ ਦੇਵਾਂਗੇ। ਤਾਂ ਤੁਸੀਂ ਦੇਖ ਸਕਦੇ ਹੋ ਜਿੱਦਾਂ ਹੀ ਆਪਾਂ ਤੜਕੇ ਨੂੰ ਕੜੀ ਦੇ ਉੱਪਰ ਪਾਇਆ, ਇਹ ਦੇਖਣ ਨੂੰ ਹੀ ਕਿੰਨਾ ਵਧੀਆ ਲੱਗ ਰਿਹਾ, ਕਲਰਫੁਲ। ਤੇ ਹੁਣ ਆਪਣਾ ਜਿਹੜੀ ਪਕੌੜੇ ਵਾਲੀ ਕੜੀ ਆ ਉਹ ਬਣ ਕੇ ਬਿਲਕੁਲ ਰੈਡੀ ਹੈ। ਤੇ ਉੱਪਰੋਂ ਜਦੋਂ ਇਸ ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਤੜਕਾ ਇਹਦੇ ਉੱਪਰ ਲਾਉਣੇ ਆ, ਇਹਦੇ ਨਾਲ ਜਿਹੜੀ ਇਹਦੀ ਲੁੱਕ ਹੈ ਔਰ ਇਹਦਾ ਟੇਸਟ ਹੈ ਉਹ ਹੋਰ ਵੀ ਵੱਧ ਜਾਂਦਾ। ਤਾਂ ਲਓ ਜੀ, ਆਪਣੀ ਕੜੀ ਬਣ ਕੇ ਬਿਲਕੁਲ ਰੈਡੀ। ਤੇ I hope ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਏਗੀ। ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮਿਲਦੇ ਹਾਂ ਫਿਰ ਆਪਾਂ ਇੱਕ ਨਵੀਂ ਰੈਸਪੀ ਦੇ ਨਾਲ। ਤਦ ਤੱਕ ਲਈ ਬਾਏ ਬਾਏ।